ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ ਪ੍ਰਧਾਨ ਜੀ, ਕੀ ਗੱਲ ਹੈ? ਇੱਧਰ ਮੂੰਹ ਕਰੋ ਵੀਰ ਜੀ, ਵੀਰ ਜੀ ਇੱਧਰ ਆਂ ਜੀ। ਦਸ ਫੋਨ ਨਹੀਂ ਫੜਨਾ, ਫੋਨ ਨਹੀਂ ਵੀਰ ਜੀ ਫੜਨਾ, ਫੋਨ ਨਹੀਂ ਫੜਨਾ। ਵੀਰ ਜੀ ਦੱਸੋ ਕੀ ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ? ਅੰਦਰ ਵਾੜ ਕੇ ਕੁੱਟਿਆ, ਕੀ ਚੱਕਰ ਹੋਇਆ ਵੀਰ ਜੀ ਦੱਸੋ? ਵੀਰ ਜੀ, ਵੀਰ ਜੀ ਦੱਸੋ, ਚੋਰੀ ਕੀਤੀ ਵੀਰ ਜੀ? ਵੀਰ ਜੀ ਚੋਰੀ ਕੀਤੀ ਆਪਾਂ? ਭਾਜੀ ਇੱਧਰ ਵੀ, ਇੱਧਰ ਕੈਮਰਾ, ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਫੜਨਾ।
ਆਓ ਆ ਵੇ ਕੀ ਹਾਲ ਕੀਤਾ, ਆਹ ਕੀ ਆ?
ਆ ਆਹ ਦੇਖੋ ਜੀ, ਅਕਾਲੀ ਦਲ ਦੇ ਗੁੰਡੇ, ਸ਼੍ਰੋਮਣੀ ਕਮੇਟੀ ਦੇ।
ਆ ਵੇਖੋ ਸ਼੍ਰੋਮਣੀ ਕਮੇਟੀ ਦੇ, ਵੇਖੋ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਗੁੰਡੇ ਜੇ।
ਆ ਬਣਾਓ ਇਹਦੀ ਵੀਡੀਓ।
ਬਣਾਓ ਬਣਾਓ ਭਾਈ ਵੀਡੀਓ ਪਾਓ ਇੱਧਰ ਕਰ ਯਾਰ।
ਆਹ ਦੇਖੋ ਜੀ, ਕਰ ਯਾਰ।
ਕਾਰਾਂ ਨੂੰ ਮੂੰਹ।
ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ
ਆ ਗੁੰਡੇ ਆ ਵੇਖੋ, ਬਾਬਾ ਟੱਲ ਰਾਏ ਆ ਕੈਬਨ, ਇਹ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਆ,
ਜਿੰਨੇ ਵੀ ਸਭ
ਸਭ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਆ ਨਾ ਇੱਥੇ।
ਕੀ ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ?
ਅੰਦਰ ਚੰਗੀ ਤਰ੍ਹਾਂ ਰੀਝ ਨਾਲ ਡਾਇਆ ਉਹਨਾਂ ਨੇ। ਵੇਖੋ ਵਿਚਾਰਾ, ਫਿਰ ਕੀ ਹੋ ਗਿਆ ਕਮਰੇ ਲਾਉਂਦਾ ਤੇ? ਕਮਰੇ ਲਾਉਣਾ ਕੋਈ ਗੁਨਾਹ ਥੋੜਾ ਹੈਗਾ ਵਾ। ਤੁਸੀਂ ਕਮਰੇ ਦਓ ਉਹਨਾਂ ਦੇ, ਦੱਸੋ ਹੋਟਲ ਵਾਲੇ ਕਮਰੇ ਨਾ ਲਾਉਣ ਜਿਨ੍ਹਾਂ ਨੇ ਇੰਨੇ ਇੰਨੇ ਕਿਰਾਏ ਕਿਹਨਾਂ ਨੇ ਦੇਣੇ ਆ?
ਹਾਂਜੀ, ਨਾਮ ਕੀ ਤੁਹਾਡਾ?
ਭਾਜੀ ਅਕਸ਼ੇ ਲਾਖਨ।
ਹਾਂਜੀ, ਕਿ- ਕਿਹਦੇ ਵੱਲੋਂ ਅੱਜ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ?
भाजी इधर ये इधर अंदर दरबार साहब बाबा टाल के गेट पे।
ਕੀ- ਕੌਣ ਸੀ ਉਹ, ਕਿਹੜੇ ਸ਼ਖਸ ਸੀ ਜਾਂ ਕੋਈ?
भाजी वो एच के मुलाजिम थे, वो चार पांच जने थे वो, और मेरे को यहाँ गेट पे इधर म- गंगा निवास के बाहर मेरे को उनने घेर लिया और मेरी कॉलर पकड़ के यहाँ लाए गेट पे, बाबा टाल गेट पे केबिन में उनने मुझे अंदर दस मिनट तक के मारा उनने।
ਕਿਹੜੀ ਗੱਲ ਤੋਂ ਕੁੱਟਮਾਰ ਕੀਤੀ ਗਈ?
भाजी बस यही है कि तुम अंदर नहीं जाओगे, मत्था टेकने भी नहीं जाओगे, पानी पीने भी नहीं जाओगे।
ਨਹੀਂ, ਤੁਸੀਂ ਉੱਥੇ ਕੰਮ ਕੀ ਕਰਦੇ, ਇੱਥੇ ਆਏ ਕਿਉਂ ਸੀ?
भाजी मैं इधर ये कमरे वाला काम करता हूँ, भैया के पास काम करता हूँ, मैनेजर हूँ मैं।
ਅੱਛਾ, ਮੈਨੇਜਰ।
हाँ जी।
ਤੇ ਕਮਰੇ ਵਗੈਰਾ ਬੁੱਕ ਕਰਦੇ, ਅੰਦਰ ਜਾ ਕਰਦੇ ਗੁਰਦੁਆਰੇ?
नहीं, अंदर नहीं, इधर बाहर बाहर जो सवारी आती है ना, जिसको रूम नहीं मिलते हैं, उनको हम लोग रूम देते हैं।
ਤੇ ਕਿ- ਕਿੱਦਾਂ ਕੁੱਟਮਾਰ, ਮਾਰਿਆ ਕੀ ਗਿਆ ਤੁਹਾਡੇ ਤੇ, ਬਾਹਰ ਕਿੱਦਾਂ ਕੀਤਾ ਗਿਆ?
भाजी इनने मेरे को लठ से मारा है और मेरा गला दबाया है इनने, पाँव पे भी लठ मारा है, हाथ पे ही मारे है और इधर ही मारी है इनने हाथ पे, और ठूसे भी मारे इनने गले पे मेरे, दोनों जनों ने मिलके मारा मेरे को।
ਤੇ ਕੀ ਮੰਗ ਕਰਦੇ ਹੋ ਐਸਜੀਪੀਸੀ ਦੇ ਪ੍ਰਧਾਨ ਨੂੰ?
भाई यही मांग करता हूँ मैं भाई जी कि इनको सस्पेंड किया जाए, इनको हटाया जाए, क्योंकि इनकी गुंडागर्दी दिन पे दिन बढ़ती जा रही है। और जैसे बाकी होटल वाले मत्था टेकने भी जाते हैं तो ये मना करते हैं कि अंदर नहीं जाओगे आप। भाजी नेक्स्ट टाइम, अभी आज तो मेरे साथ हुआ है, कल इनके साथ भी होगा। भाई यही चाहता हूँ कार्रवाई हो।
ਹਾਂਜੀ ਸਰ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ ਚੌਂਕੀ ਇੰਚਾਰਜ ਗਲਿਆਰਾ ਤੈਨਾਤ ਹਾਂ ਜੀ। ਰਾਤ ਇੱਕ ਪ੍ਰਭਜੋਤ ਸਿੰਘ ਤੇ ਐਸਜੀਪੀਸੀ ਮੈਂਬਰਾਂ ਦਾ ਆਪਸ ਵਿੱਚ ਕੋਈ ਮਾਮੂਲੀ ਗੱਲ ਤੋਂ ਪਾਣੀ ਪੂਣੀ ਪੀਣ ਤੋਂ ਤਕਰਾਰ ਹੋਇਆ ਸੀਗਾ, ਜਿਸ ਸੰਬੰਧੀ ਇਹਨਾਂ ਦੋਵਾਂ ਨੇ ਦਰਖਾਸਤਾਂ ਦਿੱਤੀਆਂ। ਦੋਵਾਂ ਨੇ ਮੁੜ ਕੇ ਅੱਜ ਬੈਠ ਕੇ ਆਪਸ ਵਿੱਚ ਜਿਹੜਾ ਵਾ ਮੈਨੇਜਰ ਸਾਹਿਬ ਨੂੰ ਮਿਲ ਕੇ, ਸਰਦਾਰ ਨਰਿੰਦਰ ਸਿੰਘ ਨੂੰ ਮਿਲ ਕੇ ਇਹਨਾਂ ਦੀ ਸੈਟੀਸਫਾਈ ਕਰਵਾਤੀ, ਜਿਹਨਾਂ ਕਿਹਾ ਸੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਾਤੀ। ਇਹਨਾਂ ਨੂੰ ਵਿਸ਼ਵਾਸ ਦਾ ਵੀ ਸਾਡੀ ਸਾਡੇ ਰਾਹੀਂ ਕੋਈ ਉਹਨਾਂ ਨੇ ਸਹਿਮ ਸਹਿਮਤੀ ਨਾਲ ਸੈੱਟ ਆ।
ਵੀ ਇਹ ਅਗਾਂਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ।
ਸਰ, ਜਿਹੜੀ ਆਪਣਾ ਕੁੱਟਮਾਰ ਜਿਹੜੀ ਕੀਤੀ ਗਈ ਹੈ ਤੇ ਲੱਗਦਾ ਹੈ ਕਿ ਉਹਦੇ ਵਿੱਚ ਐਸਜੀਪੀਸੀ ਮੁਲਾਜ਼ਮਾਂ ਨੇ ਧੱਕਾ ਕੀਤਾ
ਉਹਦੇ ਵਿੱਚ ਤੇ ਇਹਨਾਂ ਵੀਰਾਂ ਦਾ ਇਹ ਆਪਸ ਵਿੱਚ ਹੀ ਬੈਸੇ ਨੇ, ਉਹ ਤੁਹਾਡੇ ਸਾਹਮਣੇ ਜੋ ਹੈਗਾ ਵਾ, ਤੇ ਦੋਵੇਂ ਪਾਰਟੀ ਜਿਹੜੀ ਆਸ ਬਹਿ ਕੇ ਸਹਿਮਤੀ ਨਾਲ ਕਰ ਲਈ ਹੈ ਵੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਵਾਤਾ ਵਾ ਵੀ ਅਸੀਂ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਜੋ ਸਹੀ ਐਕਸ਼ਨ ਨਾਲ ਲੈ ਲਾਂਗੇ ਤੇ ਇਹ ਉਹਦੇ ਨਾਲ ਹੀ ਸਹਿਮਤ ਨੇ।
ਤੇ ਕੱਲ ਨੂੰ ਇਹ ਉਹਨਾਂ ਦੇ ਵਿਸ਼ਵਾਸ ਤੇ ਨਹੀਂ ਸਹਿਮਤ ਹੁੰਦੇ ਤੇ ਫਿਰ ਕਾਰਵਾਈ ਹੋਏਗੀ?
ਨਹੀਂ, ਸਹਿਮਤ ਆ ਜੀ, ਬਿਲਕੁਲ। ਇਹਨਾਂ ਨੂੰ ਵਿਸ਼ਵਾਸ ਦਵਾਇਆ ਨਾ, ਰਿਟਨ ਵਿਸ਼ਵਾਸ ਦਵਾਇਆ ਇਹਨਾਂ ਨੂੰ ਜੀ। ਆ ਮੇਰੇ ਕੋਲ ਵੀ ਕਾਪੀ ਰਿਟਨ ਵੇਖ ਲਓ, ਇਹਨਾਂ ਸਹਿ ਨਹੀਂ ਸਹਿਮਤ ਆ।
ਠੀਕ ਹੈ, ਧੰਨਵਾਦ।